ਵਾਹਿਗੁਰੂ। ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਮਾਇਆ ਮਨੋ ਨ ਵਿਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਧੰਨ ਧੰਨ ਸਤਿਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ, ਇਤਿਹਾਸ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਕੰਮਾਂ ਕਾਰਾਂ ਤੋਂ ਛੁਟਕਾਰਾ ਪਾ ਕਰ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਗੁਰੂ ਦੀ ਸੰਗਤ ਨਹੀਂ ਪ੍ਰਾਪਤ ਹੁੰਦੀ ਔਰ ਸੰਗਤ ਤੋਂ ਬਿਨਾਂ ਸਾਡੇ ਮਨ ਦੀ ਜਿਹੜੀ ਮੈਲ ਹੈਗੀ ਉਹ ਨਹੀਂ ਲੱਥਦੀ। ਇਸ ਕਰਕੇ ਆਪ ਭਾਈ ਵਡਭਾਗੇ ਹੋ, ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਗੁਰੂ ਦੀ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਰਹੋ ਵਿਚਾਰ, ਮਨ ਬਿਰਤੀਆਂ ਨੂੰ ਕਰਗੇ ਇਕਾਗਰ, ਜੁੜ ਗਏ ਪਾਵਨ ਪਵਿੱਤਰ ਗੁਰ ਇਤਿਹਾਸ ਦੇ ਨਾਲ। ਧੰਨ ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ ਪਿੰਡ ਸੱਤਿਆਣਾ ਦੇ ਵਿੱਚ ਸਤਿਗੁਰੂ ਜੀ ਪਹੁੰਚੇ ਹੈ, ਜਿੱਥੇ ਕਿ ਸਤਿਗੁਰੂ ਜੀ ਪਿੰਡ ਤੋਂ ਬਾਹਰ-ਬਾਹਰ ਜਿਹੜਾ ਆਪਣਾ ਆਸਣ ਲਾਉਂਦੇ ਹੈ। ਤਾਂ ਗੁਰੂ ਪਿਆਰਿਓ, ਅੱਜ ਉਸ ਜਗ੍ਹਾ ਦੇ ਉੱਪਰ ਬੜਾ ਸੋਹਣਾ ਗੁਰਦੁਆਰਾ ਸਾਹਿਬ, ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਸੋਹਣਾ ਅਸਥਾਨ ਹੈ। ਹੁਣ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਪਤਸਰ ਸਾਹਿਬ ਕਿਉਂ ਪਿਆ, ਇਹ ਵੀ ਆਪਾਂ ਜੋ ਸਰਵਣ ਕਰਾਂਗੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਘੋੜੇ ਤੇ ਬਿਰਾਜਮਾਨ, ਬਰਾੜ ਸਿੱਖਾਂ ਨੇ ਸਤਿਗੁਰਾਂ ਦੇ ਘੋੜੇ ਦੀ ਲਗਾਮ ਪਕੜੀ ਤੇ ਸਤਿਗੁਰਾਂ ਨੂੰ ਆਖਿਆ ਕਿ ਪਾਤਸ਼ਾਹ, ਇਸ ਤੋਂ ਅੱਗੇ ਅਸੀਂ ਤੁਹਾਨੂੰ ਨਹੀਂ ਜਾਣ ਦੇਣਾ। ਪਾਤਸ਼ਾਹ ਜੀ ਪੁੱਛਦੇ ਆ, ਭਾਈ ਕਾਰਨ ਕੀ ਹੈ? ਕਾਰਨ ਇਹ ਹੈ ਪਾਤਸ਼ਾਹ ਜੀ, ਉਹ ਸਾਡੀਆਂ ਤਨਖਾਹਾਂ ਤੁਸੀਂ ਦਿਓ। ਜਿੰਨਾ ਚਿਰ ਸਾਡੀ ਤੁਸੀਂ ਤਨਖਾਹ ਨਹੀਂ ਦਿੰਦੇ, ਓਨਾ ਚਿਰ ਅਸੀਂ ਅੱਗੇ ਨਹੀਂ ਜਾਣ ਦਿੰਦੇ, ਸਾਨੂੰ ਤਨਖਾਹਾਂ ਦਿਓ। ਪਾਤਸ਼ਾਹ ਜੀ ਕਹਿੰਦੇ, ਇਸ ਵਕਤ ਭਾਈ ਮਾਇਆ ਹਜੇ ਕੋਲ ਨਹੀਂ ਹੈ, ਜਦੋਂ ਮਾਇਆ ਆਵੇਗੀ ਤੁਹਾਨੂੰ ਸਭ ਨੂੰ ਹੀ ਮਾਇਆ ਦਿੱਤੀ ਜਾਊਗੀ। ਪਰ ਨਹੀਂ ਮੰਨੇ। ਤਾਂ ਸਤਿਗੁਰਾਂ ਨੇ ਐਸੀ ਲੀਲਾ ਰਚਾਈ, ਕਿਉਂਕਿ ਸਤਿਗੁਰਾਂ ਦੀ ਹੀ ਮਾਇਆ ਰਚੀ ਹੋਈ ਹੈ, ਸਤਿਗੁਰਾਂ ਦਾ ਹੀ ਬ੍ਰਹਮੰਡ ਰਚਿਆ ਹੋਇਆ ਹੈ, ਸਤਿਗੁਰਾਂ ਦੀ ਸਾਰੀ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੋਈ ਹੈ ਔਰ ਸਤਿਗੁਰੂ ਜੀ ਆਪ ਹੀ ਉਸ ਸ੍ਰਿਸ਼ਟੀ ਨੂੰ ਲੈ ਕਰਨ ਵਾਲੇ, ਭਾਵ ਕਿ ਖਤਮ ਕਰਨ ਵਾਲੇ, ਆਪ ਹੀ ਪੈਦਾ ਕਰਨ ਵਾਲੇ ਜਗ ਸੰਸਾਰ ਨੂੰ। ਉਹਨਾਂ ਦੇ ਵਾਸਤੇ ਮਾਇਆ ਨੂੰ ਪੈਦਾ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਇਹ ਤਾਂ ਸਤਿਗੁਰੂ ਜੀ ਪਰਚਾ ਪਾ ਰਹੇ ਆ ਤੇ ਪਰਚੇ ਦੇ ਵਿੱਚੋਂ ਦੇਖਦੇ ਆ ਕੌਣ ਕੌਣ ਪਾਸ ਹੁੰਦਾ ਤੇ ਕੌਣ ਫੇਲ ਹੁੰਦਾ ਹੈ। ਸਾਨੂੰ ਵੀ ਜਦੋਂ ਬਾਣੀ ਪੜ੍ਹਦੇ ਆ ਨਾ, ਬਾਣੀ ਸੁਣਦੇ ਆ, ਸਤਸੰਗਤ ਕਰਦੇ ਆ, ਚੰਗਾ ਕੋਈ ਕਰਮ ਕਰਦੇ ਆ ਆਪਾਂ, ਉਹਦੇ ਵਿੱਚ ਆਪਾਂ ਨੂੰ ਬਹੁਤ ਜਾਣੇ ਲੋਕ ਆ ਜਿਹੜੇ ਮਾੜਾ ਕਹਿਣ ਵਾਲੇ ਮਿਲਦੇ ਆ, ਟੋਕਣ ਵਾਲੇ, ਰੋਕਣ ਵਾਲੇ, ਬੜਾ ਕੁਝ ਕਹਿੰਦੇ ਆ। ਤਾਂ ਉੱਥੇ ਸਮਝ ਲਵੋ ਤੁਹਾਡਾ ਇਹ ਪਰਚਾ ਹੈ, ਤੁਹਾਡਾ ਇਹ ਇਮਤਿਹਾਨ ਹੈ। ਜੇ ਤਾਂ ਤੁਸੀਂ ਉਹਨਾਂ ਲੋਕਾਂ ਦੇ ਮਗਰ ਲੱਗ ਕੇ ਚੰਗਾ ਕੰਮ ਕਰਨੋਂ ਹਟ ਜਾਓਗੇ ਤਾਂ ਸਤਿਗੁਰਾਂ ਦਾ ਜਿਹੜਾ ਇਮਤਿਹਾਨ ਤੁਹਾਨੂੰ ਪਾਇਆ ਵਾ ਉਹਦੇ ਵਿੱਚੋਂ ਫੇਲ ਹੋ ਜਾਓਗੇ। ਔਰ ਜੇ ਦੁਨੀਆ ਦੀ ਨਹੀਂ ਸੁਣੋਗੇ, ਚੰਗਾ ਕੰਮ ਕਰਦੇ ਹੋਏ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋਗੇ ਜੀ ਪਾਤਸ਼ਾਹ ਤੂੰ ਕਿਰਪਾ ਕਰ, ਤਾਂ ਫਿਰ ਗੁਰੂ ਪਿਆਰੋ ਸਤਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਹੈਗੇ, ਇਮਤਿਹਾਨ ਦੇ ਵਿੱਚੋਂ ਅਸੀਂ ਪਾਸ ਹੋ ਜਾਂਦੇ ਹਾਂ।
ਹੁਣ ਇਵੇਂ ਜਿਵੇਂ ਸਿੱਖ ਫੌਜਾਂ ਨੂੰ ਵੀ ਸਤਿਗੁਰਾਂ ਨੇ ਇਮਤਿਹਾਨ ਪਾਇਆ ਗਿਆ, ਪਰ ਬਹੁਤੇ ਪਾਸ ਹੁੰਦੇ ਆ ਤੇ ਬਹੁਤੇ ਫੇਲ ਹੁੰਦੇ ਆ। ਕਹਿੰਦੇ ਮਹਾਰਾਜ ਸਾਨੂੰ ਤਾਂ ਤਨਖਾਹਾਂ ਦੀ ਲੋੜ ਆ, ਸਾਨੂੰ ਤਾਂ ਜ਼ਰੂਰ ਦਿਓ, ਅਸੀਂ ਨਹੀਂ ਤੁਹਾਨੂੰ ਅੱਗੇ ਜਾਣ ਦੇਣਾ। ਕਿਉਂ? ਕਿਉਂਕਿ ਅੱਗੇ ਜਿਹੜਾ ਡੱਲਾ ਚੌਧਰੀ ਹੈ ਸਾਬੋ ਕੇ ਤਲਵੰਡੀ ਦਾ, ਉਹਦਾ ਅੱਗੇ ਰਾਜ ਚੱਲਦਾ, ਉਹਦੇ ਰਾਜ ਦੇ ਵਿੱਚ ਸਾਨੂੰ ਕਿਹਨੇ ਪੁੱਛਣਾ ਹੈ? ਇਸ ਕਰਕੇ ਇੱਥੇ ਹੀ ਤਨਖਾਹਾਂ ਲੈ ਲੈਣੇ। ਮਨ ਦੇ ਵਿੱਚ ਬੇਈਮਾਨੀ, ਮਨ ਦੇ ਵਿੱਚ ਗਲਤ ਵਿਚਾਰ ਆ ਗਿਆ। ਅੱਗੇ ਸਤਿਗੁਰੂ ਜੀ ਦੇਣ ਜਾਂ ਨਾ ਦੇਣ ਕਿਆ ਪਤਾ ਹੈ। ਹੁਣ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਤਿਗੁਰੂ ਜੀ ਆਏ ਹੈ। ਪਹਿਲਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਸੀ, ਫਿਰ ਫਾਜ਼ਿਲਕਾ ਦੇ ਵਿੱਚ ਚਲੇ ਗਏ, ਹੁਣ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਧਰ ਨੂੰ ਆ ਰਹੇ ਆ ਦਮਦਮਾ ਸਾਹਿਬ ਵੱਲ ਨੂੰ। ਤਾਂ ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਲੀਲਾ ਰਚਾਈ ਤੇ ਕੋਈ ਆ ਰਹੇ ਆ ਗੁਰੂ ਦੇ ਸੇਵਕ, ਇੱਕ ਸੱਠ ਹੈਗੀ ਜਿਹੜੀ ਉਹ ਸਿਰ ਦੇ ਉੱਪਰ ਰੱਖੀ ਹੋਈ ਹੈ ਤੇ ਸਤਿਗੁਰਾਂ ਦੇ ਕੋਲ ਲਿਆ ਕੇ ਸੁੱਟ ਦਿੱਤੀ ਤੇ ਸੁੱਟ ਕੇ ਉਹ ਉਹਦਾ ਮੂੰਹ ਖੋਲ੍ਹਿਆ ਉਸ ਬੋਰੇ ਦਾ ਤੇ ਸਤਿਗੁਰਾਂ ਦੇ ਅੱਗੇ ਢੇਰੀ ਕਰ ਦਿੱਤੀ, ਮਾਇਆ ਸੀ ਉਹਦੇ ਵਿੱਚ। ਤੇ ਸਤਿਗੁਰਾਂ ਨੂੰ ਤਾਂ ਬੋਲਣ ਨਹੀਂ ਦਿੱਤਾ ਵੀ ਕੀ ਆ ਭਾਈ, ਕੀ ਲਿਆਏ ਹੋ। ਪਹਿਲੇ ਲਿਆ ਕੇ ਛੇਤੀ ਛੇਤੀ ਖੋਲ੍ਹ ਕੇ ਮੂੰਹ ਢੇਰੀ ਕਰ ਦਿੱਤੀ ਮਾਇਆ। ਪਾਤਸ਼ਾਹ ਢੇਰੀ ਕਰਕੇ ਆਖਦੇ ਆ, ਮਹਾਰਾਜ ਤੁਹਾਡੇ ਕੋਲ ਅਸੀਂ ਮਾਇਆ ਲੈ ਕੇ ਆਏ ਹਾਂ, ਸਾਡੀ ਸੇਵਾ ਪ੍ਰਵਾਨ ਕਰਿਓ। ਤੇ ਸਤਿਗੁਰੂ ਜੀ ਕਹਿੰਦੇ ਦੇਖੋ ਭਾਈ ਸਿੰਘੋ, ਐਵੇਂ ਤੁਸੀਂ ਮਨ ਦੇ ਵਿੱਚ ਵਹਿਮ ਪਾਲੀ ਬੈਠੇ ਹੋ, ਸਾਨੂੰ ਅੱਗੇ ਨਹੀਂ ਤੁਰਨ ਦਿੰਦੇ ਵੀ ਸਾਨੂੰ ਛੇਤੀ ਮਾਇਆ ਦਿਓ। ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ। ਇਹ ਮਾਇਆ ਭਾਈ ਜਿਹੜੀ ਨਾਗਨੀ ਹੁੰਦੀ ਆ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਉਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਹੁਣ ਸਤਿਗੁਰੂ ਜੀ ਵੈਸੇ ਹੀ ਬੋਲ ਰਹੇ ਹੈ ਤੇ ਸਤਿਗੁਰਾਂ ਨੇ ਆਖਿਆ ਜਿੰਨੇ ਆਪਣੇ ਘੋੜ ਸਵਾਰ ਹੈ ਇਹਨਾਂ ਨੂੰ ਭਾਈ ਘੋੜ ਸਵਾਰ ਹੈ ਜਿਹੜੇ 500 ਸਿੰਘ ਆ ਜਿਹੜਾ, ਇਹਨਾਂ ਨੂੰ 8 ਆਨੇ ਜਿਹੜੇ ਉਹ ਦਿੱਤੇ ਜਾਣ। ਹੁਣ 8 ਆਨੇ ਉਸ ਟਾਈਮ ਤੇ ਬਹੁਤ ਸੀ ਨਾ, 8 ਆਨੇ ਜਿਹੜੇ ਦੂਸਰੇ ਪੈਦਲ ਮਾਰਚ, 4 ਆਨੇ ਦਿੱਤੇ ਜਾਣ ਜਿਹੜੇ ਘੋੜ ਸਵਾਰ ਹੈ।
ਇਸ ਤਰ੍ਹਾਂ ਸਤਿਗੁਰਾਂ ਨੇ ਉਹਨਾਂ ਨੂੰ ਮਾਇਆ ਵੰਡੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਮਾਇਆ ਦੇ ਦਿੱਤੀ, ਬਰਾੜ ਸਿੱਖਾਂ ਨੂੰ। ਤਾਂ ਉਹਨਾਂ ਨੇ ਕੀ ਕੀਤਾ? ਹੁਣ ਭਾਈ ਦਾਨ ਸਿੰਘ ਸੀ ਜਿਹੜਾ, ਭਾਈ ਦਾਨ ਸਿੰਘ ਉਹਨਾਂ ਦਾ ਜਥੇਦਾਰ ਸੀਗਾ ਬਰਾੜ ਸਿੱਖਾਂ ਦਾ। ਪਾਤਸ਼ਾਹ ਜੀ ਕਹਿੰਦੇ ਹੁਣ ਭਾਈ ਇਹਨਾਂ ਨੂੰ ਤਾਂ ਤਨਖਾਹਾਂ ਵੰਡ ਦਿੱਤੀਆਂ, ਹੁਣ ਤੈਨੂੰ ਤਨਖਾਹ ਦੱਸ ਕਿੰਨੀ ਦੇਈਏ, ਕਿਉਂਕਿ ਤੂੰ ਸਾਰਿਆਂ ਦਾ ਜਥੇਦਾਰ ਹੈ, ਤੈਨੂੰ ਤਾਂ ਵੱਧ ਚਾਹੀਦੀ ਹੈ। ਹੁਣ ਭਾਈ ਦਾਨ ਸਿੰਘ ਨੇ ਸਮਾਂ ਵਿਚਾਰਿਆ ਵੀ ਮਨਾ ਐਦਾਂ ਤਾਂ ਸਤਿਗੁਰਾਂ ਤੋਂ ਮੁਨਕਰ ਹੋ ਜਾਵਾਂਗੇ, ਸਿਰਫ ਇਕੱਲੀ ਮਾਇਆ ਦੇ ਮਾਇਆ ਜੋਗੇ ਰਹਿ ਜਾਵਾਂਗੇ, ਮਾਇਆ ਤਾਂ ਸਾਥ ਨਹੀਂ ਦਿੰਦੀ। ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਵੇ। ਭਾਈ ਦਾਨ ਸਿੰਘ ਨੇ ਸੋਚਿਆ ਵੀ ਨਹੀਂ, ਮਾਇਆ ਦੀ ਸੋਭਾ ਚਾਰ ਦਿਹਾੜੇ ਤੇ ਜਿਹੜੀ ਸਤਿਗੁਰਾਂ ਦੇ ਚਰਨਾਂ ਦੀ ਪ੍ਰੀਤ ਹੈਗੀ ਇਹ ਸਦਾ ਲਈ ਹੈ। ਹੱਥ ਜੋੜ ਕੇ ਆਖਦਾ, ਪਾਤਸ਼ਾਹ ਕੁਝ ਨਹੀਂ ਚਾਹੀਦਾ, ਤੁਹਾਡਾ ਦਿੱਤਾ ਹੋਇਆ ਸਭ ਕੁਝ ਹੈ, ਬਸ ਕਿਰਪਾ ਕਰੋ, ਨਾਮਦਾਨ ਬਖਸ਼ੋ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਹੁਣ ਭਾਈ ਦਾਨ ਸਿੰਘ ਇਸ ਇਮਤਿਹਾਨ ਦੇ ਵਿੱਚੋਂ ਪਾਸ ਹੋ ਗਿਆ। ਪਾਤਸ਼ਾਹ ਜੀ ਬੜੇ ਖੁਸ਼ ਹੋਏ, ਕਹਿੰਦੇ ਭਾਈ ਦਾਨ ਸਿੰਘਾ ਤੂੰ ਮਾਲਵੇ ਦੀ ਇੱਜ਼ਤ ਰੱਖ ਲਈ ਤੇ ਮਾਲਵੇ ਦੀ ਸਿੱਖੀ ਰੱਖ ਲਈ। ਜੇਕਰ ਤੂੰ ਅੱਗੇ ਬੇਨਤੀ ਨਾ ਨਾ ਕਰਦਾ ਤਾਂ ਮਾਲਵੇ ਦੀ ਸਿੱਖੀ ਗਵਾਚ ਜਾਣੀ ਸੀ, ਸਿੱਖੀ ਕਾਇਮ ਨਹੀਂ ਸੀ ਰਹਿਣੀ। ਹੁਣ ਮਾਲਵੇ ਦੀ ਸਿੱਖੀ ਬੜੀ ਕਾਇਮ ਰਹੇਗੀ, ਬਹੁਤ ਵਧੇ ਫੁੱਲੇਗੀ। ਜਿਵੇਂ ਭਾਈ ਮਹਾਂ ਸਿੰਘ ਨੇ ਮਾਝੇ ਦੀ ਸਿੱਖੀ ਰੱਖੀ ਹੈਗੀ, ਐਵੇਂ ਜਿਵੇਂ ਭਾਈ ਤੂੰ ਵੀ ਮਾਲਵੇ ਦੀ ਸਿੱਖੀ ਰੱਖ ਲਈ। ਇਹ ਭਾਈ ਆਪਾਂ ਜਿਹੜੇ ਗੁਰੂ ਦੇ ਸਿੱਖ ਆਂਗੇ ਨਾ, ਇਹ ਭਾਈ ਦਾਨ ਸਿੰਘ ਵਰਗਿਆਂ ਦੀ ਕਿਰਪਾ ਵਰਤੀ ਹੋਈ ਹੈ। ਉਹਨਾਂ ਨੇ ਸਾਡੀ ਇੱਜ਼ਤ ਰੱਖੀ ਹੈ ਭਾਈ ਦਾਨ ਸਿੰਘ ਵਰਗਿਆਂ ਨੇ। ਉਹਨਾਂ ਦਾ ਸ਼ੁਕਰਾਨਾ ਕਰਿਆ ਕਰੀਏ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੀਏ ਉਹਨਾਂ ਗੁਰਸਿੱਖਾਂ ਦਾ, ਜਿਨ੍ਹਾਂ ਨੇ ਸਾਨੂੰ ਇੱਜ਼ਤ ਮਾਣ ਬਖਸ਼ਿਆ, ਜਿਨ੍ਹਾਂ ਨੇ ਸਾਨੂੰ ਸਿੱਖੀ ਦਾਨ ਬਖਸ਼ਿਸ਼ ਕਰਕੇ ਸਤਿਗੁਰਾਂ ਤੋਂ ਪ੍ਰਾਪਤ ਕਰਕੇ ਦਿੱਤਾ, ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਹੁਣ ਪਾਤਸ਼ਾਹ ਜੀ ਤਨਖਾਹਾਂ ਵੰਡ ਦਿੱਤੀਆਂ ਸਤਿਗੁਰਾਂ ਨੇ, ਤਾਂ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਕਹਿ ਰਹੇ ਹੈ, ਕਹਿੰਦੇ ਭਾਈ ਕੇਸ ਰੱਖੋ ਸਭ। ਭਾਈ ਦਾਨ ਸਿੰਘਾ ਕੇਸ ਰੱਖ ਤੇ ਗੁਰੂ ਵਾਲਾ ਬਣ ਜਾ। ਹੁਣ ਦਾਨ ਸਿੰਘ ਦੇ ਦਾੜਾ ਤਾਂ ਬੜਾ ਲੰਬਾ ਸੀਗਾ, ਪਰ ਕੇਸ ਹੈ ਨਹੀਂ ਸੀਗੇ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੂੰ ਹੁਣ ਭਾਈ ਦਾਨ ਸਿੰਘ ਕਹਿੰਦਾ ਮਹਾਰਾਜ ਕੇਸ ਤਾਂ ਠੀਕ ਆ ਵੀ ਹੈ ਨਹੀਂ ਗੇ, ਪਰ ਦਾੜਾ ਮੇਰਾ ਬੜਾ ਲੰਬਾ ਗਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਜੇ ਕੇਸ ਰੱਖੇ ਹੋਣ ਤਾਂ ਜੇ ਸਾਡਾ ਸਿੱਖ ਨਰਕਾਂ ਦੇ ਵਿੱਚ ਵੀ ਜਾਂਦਾ ਗਾ ਨਾ, ਤਾਂ ਦਰਗਾਹ ਦੇ ਵਿੱਚ ਅਸੀਂ ਉਹਨੂੰ ਭਾਈ ਕੇਸਾਂ ਤੋਂ ਪਕੜ ਕੇ ਸੱਚਖੰਡ ਦੇ ਵਿੱਚ ਲੈ ਜਾਂਦੇ ਹਾਂ। ਤਾਂ ਹੁਣ ਪਾਸੇ ਖੜੇ ਸਿੰਘ ਇੱਕ ਦੂਜੇ ਦੇ ਨਾਲ ਗਿਆਨ ਦੀਆਂ ਬਾਤਾਂ ਕਰਦੇ ਆ, ਕਹਿੰਦੇ ਦੇਖੋ ਸਤਿਗੁਰਾਂ ਦਾ ਸਮਝਾਉਣ ਦਾ ਤਰੀਕਾ ਬੜਾ ਵਧੀਆ ਹੈਗਾ, ਬੜੇ ਸਲੀਕੇ ਦੇ ਨਾਲ ਸਤਿਗੁਰੂ ਜੀ ਸਮਝਾ ਰਹੇ ਆ। ਪਾਤਸ਼ਾਹ ਜੀ ਕਹਿੰਦੇ ਦਾਨ ਸਿੰਘਾ ਜੇ ਕੇਸ ਰੱਖੇ ਹੋਏ ਆ ਸਿੰਘ ਦੇ, ਤਾਂ ਅਸੀਂ ਕੇਸਾਂ ਤੋਂ ਪਕੜ ਕੇ ਆਪਣੇ ਸਿੱਖ ਨੂੰ ਨਰਕਾਂ ਦੇ ਵਿੱਚ ਨਹੀਂ ਜਾਣ ਦਿੰਦੇ ਤੇ ਸੱਚਖੰਡ ਦੇ ਵਿੱਚ ਲੈ ਜਾਂਦੇ ਆ। ਤਾਂ ਹੁਣ ਥੋੜ੍ਹੀ ਜਿਹੀ ਚਲਾਕੀ ਦੇ ਵਿੱਚ ਭਾਈ ਦਾਨ ਸਿੰਘ ਬੋਲਿਆ, ਫਿਰ ਕਹਿੰਦੇ ਮਹਾਰਾਜ ਜੇ ਕੇਸ ਫੜ ਕੇ ਤੁਸੀਂ ਲੈ ਜਾਓਗੇ, ਕੇਸ ਤਾਂ ਮੇਰੇ ਹੈ ਕੋਈ ਨਹੀਂ, ਤਾਂ ਮੇਰਾ ਦਾੜਾ ਬੜਾ ਲੰਬਾ ਗਾ ਤੇ ਹੁਣ ਦਾੜਾ ਫੜ ਕੇ ਤੁਸੀਂ ਮੈਨੂੰ ਸੱਚਖੰਡ ਦੇ ਵਿੱਚ ਲੈ ਜਿਓ। ਤਾਂ ਦੇਖੋ ਸਤਿਗੁਰਾਂ ਦੇ ਕੌਤਕ ਸਤਿਗੁਰੂ ਜੀ ਆਪ ਹੀ ਜਾਣਨ। ਜਦੋਂ ਇਹ ਗੱਲ ਆਖੀ ਨਾ ਭਾਈ ਦਾਨ ਸਿੰਘ ਨੇ, ਤਾਂ ਸਤਿਗੁਰੂ ਜੀ ਆਪਣੇ ਮੁਖ ਦੇ ਉੱਪਰ ਰੁਮਾਲ ਦੇ ਕੇ ਇੰਨਾ ਕੁ ਹੱਸੇ, ਬੜੇ ਜ਼ੋਰ ਦੀ ਹੱਸੇ ਤੇ ਬਹੁਤ ਜ਼ਿਆਦਾ, ਬਹੁਤ ਖੁਸ਼ ਹੋਏ ਸਤਿਗੁਰੂ ਜੀ। ਤਾਂ ਹੁਣ ਸਿੱਖ ਫੌਜਾਂ ਵੀ ਦੇਖਦੀਆਂ ਸਤਿਗੁਰਾਂ ਨੂੰ ਕਿ ਸਤਿਗੁਰੂ ਜੀ ਬੜੇ ਖੁਸ਼ ਹੋ ਰਹੇ ਆ। ਤਾਂ ਹੁਣ ਦੇਖੋ ਭਾਈ ਦਾਨ ਸਿੰਘ ਨੂੰ ਸਤਿਗੁਰਾਂ ਨੇ ਇੰਨੀ ਕੁ ਖੁਸ਼ੀ ਹੋਈ, ਤਾਂ ਖੁਸ਼ੀ ਦੇ ਵਿੱਚ ਸਤਿਗੁਰਾਂ ਨੇ ਕਿੰਨੀਆਂ ਕੁ ਅਸੀਸਾਂ ਬਖਸ਼ੀਆਂ ਹੋਣਗੀਆਂ ਭਾਈ ਦਾਨ ਸਿੰਘ ਨੂੰ। ਵੀ ਦਾਨ ਸਿੰਘ ਦੀ ਛੋਟੀ ਜਿਹੀ ਗੱਲ ਤੋਂ ਸਤਿਗੁਰੂ ਜੀ ਇੰਨੇ ਕੁ ਮੁਸਕਰਾਏ, ਇੰਨੇ ਕੁ ਖੁਸ਼ ਹੋਏ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਭਾਈ ਦਾਨ ਸਿੰਘਾ ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਕੇਸ ਰੱਖਣੇ ਜ਼ਰੂਰੀ ਹੈ, ਕੇਸ ਗੁਰੂ ਦੀ ਮੋਹਰ ਹੈ। ਦਾੜੇ ਵੀ ਪ੍ਰਕਾਸ਼ ਬੜੇ ਸੋਹਣੇ ਲੱਗਦੇ ਆ ਤੇ ਕੇਸ ਵੀ ਬੜੇ ਸੋਹਣੇ ਲੱਗਦੇ ਆ। ਕੰਘਾ ਕੀਤਾ ਸਿੰਘ ਦੇ ਜੂੜਾ ਹੋਵੇ ਤਾਂ ਬੜਾ ਸੋਹਣਾ ਲੱਗਦਾ ਹੈ।
ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਕੋਲੋਂ ਬਰਾੜ ਸਿੱਖਾਂ ਨੇ ਤਨਖਾਹਾਂ ਲਈਆਂ ਤੇ ਤਨਖਾਹਾਂ ਲੈ ਕੇ ਗੁਰੂ ਪਿਆਰਿਓ ਆਪੋ ਆਪਣੇ ਨਗਰਾਂ ਨੂੰ ਚੱਲਦੇ ਬਣੇ। ਹੁਣ ਉੱਥੇ ਭਾਈ ਦਾਨ ਸਿੰਘ ਵਰਗੇ ਰਹਿ ਗਏ ਕੁਝ ਸਿੰਘ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ ਭਾਈ ਦਾਨ ਸਿੰਘ, ਕਹਿੰਦੇ ਮਹਾਰਾਜ ਕਿਰਪਾ ਕਰੋ, ਰਹਿਮਤਾਂ ਬਖਸ਼ੋ। ਤੇ ਪਾਤਸ਼ਾਹ ਜੀ ਕਹਿੰਦੇ ਮੰਗ ਕੀ ਮੰਗਦਾਂਗਾ? ਖੁਸ਼ ਹੋ ਕੇ ਸਤਿਗੁਰੂ ਜੀ ਕਹਿੰਦਾ ਮਹਾਰਾਜ ਮੰਗ ਇਹੋ ਹੀ ਹੈ ਕਿ ਤੁਸੀਂ ਕਿਰਪਾ ਕਰਕੇ ਮੇਰੇ ਨਗਰ ਦੇ ਵਿੱਚ ਚਰਨ ਪਾਓ, ਮੇਰੇ ਨਗਰ ਨੂੰ ਤੁਸੀਂ ਪਵਿੱਤਰ ਕਰਨਾ ਕਰੋ ਤੇ ਰਹਿਮਤਾਂ ਬਖਸ਼ੋ। ਸਤਿਗੁਰੂ ਜੀ ਬੜੇ ਖੁਸ਼ ਹੈ, ਕਹਿੰਦੇ ਭਾਈ ਦਾਨ ਸਿੰਘਾ ਕੋਈ ਗੱਲ ਨਹੀਂ, ਤੇਰੇ ਨਗਰ ਦੇ ਵਿੱਚ ਵੀ ਜਾਵਾਂਗੇ, ਜੋ ਤੂੰ ਕਵੇਂਗਾ ਉਹ ਕਰਾਂਗੇ, ਤੇਰੇ ਨਗਰ ਦੀਆਂ ਸੰਗਤਾਂ ਨੂੰ ਵੀ ਤਾਰਨਾ ਕਰਾਂਗੇ। ਫਿਰ ਸਤਿਗੁਰੂ ਜੀ ਉਦੋਂ ਬਾਅਦ ਦੇ ਵਿੱਚ ਭਾਈ ਦਾਨ ਸਿੰਘ ਦੇ ਨਗਰ ਦੇ ਵਿੱਚ ਵੀ ਗਏ ਸਨ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਦਾਨ ਸਿੰਘ ਨੂੰ ਆਖਿਆ, ਭਾਈ ਦਾਨ ਸਿੰਘਾ ਤੂੰ ਇੱਜ਼ਤ ਰੱਖੀ ਆ ਮਾਲਵੇ ਦੀ ਤੇ ਗੁਰੂ ਕਿਰਪਾ ਕਰੇਗਾ, ਮਾਲਵਾ ਮਾਲੋ ਮਾਲ ਮਾਲਵਾ ਬੜਾ ਸੁਖੀ ਵਸੇਗਾ, ਗੁਰੂ ਦੀ ਕਿਰਪਾ ਵਰਤੇਗੀ, ਰਹਿਮਤਾਂ ਹੋਣਗੀਆਂ। ਤਾਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਅਨੇਕਾਂ ਬਖਸ਼ਿਸ਼ਾਂ ਭਾਈ ਦਾਨ ਸਿੰਘ ਜੀ ਨੂੰ ਕੀਤੀਆਂ, ਅਨੇਕਾਂ ਅਸੀਸਾਂ ਦਿੱਤੀਆਂ, ਅਨੇਕਾਂ ਅਸ਼ੀਰਵਾਦ ਸਤਿਗੁਰਾਂ ਨੇ ਬਖਸ਼ਿਸ਼ ਕਰਨਾ ਕੀਤੇ। ਤੇ ਫਿਰ ਗੁਰੂ ਪਿਆਰ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਭਾਈ ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਗੁਰੇ ਕਾਹੈ ਨਾਉ ਬੁਰਾ। ਭਾਈ ਦਾਨ ਸਿੰਘਾ ਸਤਿਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ ਹੈ, ਗੁਰੂ ਵਾਲਾ ਬਣ ਜਾ ਤੇ ਗੁਰੂ ਕਿਰਪਾ ਕਰੇਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹਰ ਜੂ ਰਾਖ ਲੇਹੋ ਪਤ ਮੇਰੀ, ਗੁਰੂ ਭਾਈ ਪਤ ਰੱਖ ਲਵੇਗਾ। ਪ੍ਰੇਮ ਪਟੋਲਾ ਤੈਸੈ ਦਿੱਤਾ, ਢੱਕਣ ਕੋ ਪਤ ਮੇਰੀ, ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਭਾਈ ਦਾਨ ਸਿੰਘਾ ਮੇਰਾ ਸਤਿਗੁਰੂ ਕਿਰਪਾ ਕਰੇਗਾ, ਰਹਿਮਤਾਂ ਬਖਸ਼ੇਗਾ। ਸਤਿਗੁਰੂ ਜੀ ਪੱਤ ਰੱਖ ਦਿੰਦੇ ਆ ਜਦੋਂ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਆਪਾਂ ਚੱਲਾਂਗੇ। ਪਰ ਜਦੋਂ ਸਤਿਗੁਰਾਂ ਦੇ ਹੁਕਮ ਤੋਂ ਬਾਹਰ ਚੱਲਦੇ ਆ ਤੇ ਉਦੋਂ ਫਿਰ ਸਤਿਗੁਰੂ ਜੀ ਮੁੱਖ ਮੋੜ ਦਿੰਦੇ ਆ। ਮੇਰੇ ਸਤਿਗੁਰੂ ਦਾ ਮੁੱਖ ਤਾਂ ਸਿੱਖ ਦੇ ਵੱਲ ਸਦਾ ਹੀ ਹੋਣਾ ਚਾਹੀਦਾ ਹੈ। ਜਦੋਂ ਸਿੱਖ ਗੁਰੂ ਦਾ ਬਣ ਕੇ ਚੱਲੇਗਾ ਤੇ ਗੁਰੂ ਕਦੇ ਵੀ ਸਿੱਖ ਤੋਂ ਦੂਰ ਨਹੀਂ ਜਾਂਦਾ।
ਗੁਰੂ ਉਦੋਂ ਮੁਖ ਮੋੜਦਾ ਗੁਰੂ ਪਿਆਰੋ ਜਦੋਂ ਬੇਮੁਖ ਹੋਏ RAM ਤੇ, ਜਦੋਂ ਸਿੱਖ ਬੇਮੁਖ ਹੋ ਜਾਂਦਾ। ਜੇ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ 40 ਸਿੰਘਾਂ ਨੇ ਗੁਰੂ ਪਿਆਰਿਓ ਬਦਾਵਾ ਲਿਖ ਕੇ ਸਤਿਗੁਰਾਂ ਨੂੰ ਦਿੱਤਾ ਤੇ ਆਖਿਆ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਪਰ ਗੁਰੂ ਸਾਥੋਂ ਬੇਮੁਖ ਨਹੀਂ ਹੋਇਆ, ਅਸੀਂ ਗੁਰੂ ਤੋਂ ਬੇਮੁਖ ਹੋ ਕੇ ਬਦਾਵਾ ਲਿਖ ਦਿੱਤਾ। ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲੇ ਆ ਤੇ ਕਿੰਨੇ ਕਸ਼ਟ ਝੱਲੇ, ਸਰਸਾ ਨਦੀ ਵੀ ਪਾਰ ਕੀਤੀ, ਦੁਸ਼ਮਣਾਂ ਦੇ ਨਾਲ ਜੰਗਾਂ ਯੁੱਧਾਂ ਵੀ ਹੋਈਆਂ, ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਗੁਰੂ ਪਿਆਰੋ ਕਿੰਨਾ ਗੁਰੂ ਪਿਆਰੋ 10 ਲੱਖ ਫੌਜ ਦੇ ਨਾਲ ਸਤਿਗੁਰਾਂ ਦੇ 40 ਸਿੰਘ ਗੁਰੂ ਪਿਆਰਿਓ ਲੜੇ, 1.25 ਲੱਖ ਸੇ ਇੱਕ ਲੜਾਊ ਤਬਾ ਗੋਬਿੰਦ ਸਿੰਘ ਨਾਮ ਕਹਾਊ। ਉਤੋਂ ਫਿਰ ਸਤਿਗੁਰਾਂ ਨੇ ਗੁਰੂ ਪਿਆਰਿਓ ਪੈਦਲ ਮਾਰਚ ਕੀਤਾ, ਸ੍ਰੀ ਮੁਕਤਸਰ ਸਾਹਿਬ ਦੀ ਜੋ ਜੰਗ ਸੀ ਜਿਹੜੀ ਉਹ ਲੜੀ। ਤਾਂ ਗੁਰੂ ਪਿਆਰਿਓ ਉੱਥੇ ਆ ਕੇ ਫਿਰ ਜਿਹੜਾ ਬਦਾਵਾ ਸੀ ਨਾ ਲਿਖਿਆ ਹੋਇਆ, ਸਿੰਘ ਸੀ ਜਿਹੜੇ ਉਹ ਬੇਮੁਖ ਹੋ ਗਏ ਸੀ, ਪਰ ਗੁਰੂ ਨਹੀਂ ਬੇਮੁਖ ਹੋਇਆ। ਗੁਰੂ ਫਿਰ ਵੀ ਚਾਹੁੰਦਾ ਵੀ ਜੇ ਸਤਿਗੁਰੂ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਵਰਤ ਜਾਵੇ ਤਾਂ ਸਾਡੇ ਸਿੰਘਾਂ ਨੂੰ ਮੁਕਤੀ ਦੀ ਦਾਤ ਮਿਲ ਜਾਵੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਤੋਂ ਦੂਰ ਨਾ ਹੋਣ। ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਗੁਰੂ ਪਿਆਰੋ, ਗੁਰੂ ਦੀ, ਸਾਡੇ ਬਾਪੂ ਦੀ, ਸਾਡੀ ਮਾਤਾ ਦੀ ਇਹ ਅਰਦਾਸ ਹੁੰਦੀ ਹੈ ਕਿ ਪ੍ਰਮਾਤਮਾ ਇੱਕ ਨਿਮਖ ਪਲ ਵੀ ਦੂਰ ਨਾ ਹੋਵੇ, ਸਦਾ ਹੀ ਅੰਗ ਸੰਗ ਰਵੇ ਤੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਧੀਆਂ ਪੁੱਤ। ਕਦੇ ਮਾਂ ਬਾਪ ਇਹ ਨਹੀਂ ਕਹਿੰਦਾ ਵੀ ਸਾਡੇ ਧੀਆਂ ਪੁੱਤਾਂ ਨੂੰ ਦੁੱਖ ਆਵੇ, ਤੇ ਮੇਰਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਇਹ ਨਹੀਂ ਕਹਿੰਦਾ ਵੀ ਸਾਡੇ ਧੀਆਂ ਪੁੱਤਾਂ ਜਿਹੜੇ ਸਾਡੇ ਸਿੱਖ ਕੌਮ ਤੇ ਉਹਨਾਂ ਨੂੰ ਕਦੇ ਦੁੱਖ ਆਵੇ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹ ਬਦਾਵਾ ਸੀ ਜਿਹੜਾ ਉਹ ਸਾਂਭ ਕੇ ਰੱਖਿਆ ਕਮਰ ਕਸੇ ਦੇ ਵਿੱਚ। ਤੇ ਜਦੋਂ ਭਾਈ ਮਹਾ ਸਿੰਘ ਜੀ ਕਹਿੰਦੇ ਆ ਮਹਾਰਾਜ ਕਿਰਪਾ ਕਰੋ ਬਦਾਵਾ ਫਾੜ ਦੇਵੋ, ਤੇ ਜਦੋਂ ਸਤਿਗੁਰਾਂ ਨੇ ਆਪਣੇ ਕਮਰ ਕਸੇ ਦੇ ਵਿੱਚੋਂ ਬਦਾਵਾ ਕੱਢਿਆ, ਸਤਿਗੁਰੂ ਜੀ ਕਹਿੰਦੇ ਭਾਈ ਮਹਾ ਸਿੰਘਾ ਸਾਨੂੰ ਪਤਾ ਸੀ ਤੁਸੀਂ ਆਓਗੇ। ਭੁੱਲਾਂ ਹੋ ਜਾਂਦੀਆਂ ਇਨਸਾਨ ਦੇ ਕੋਲੋਂ, ਇਨਸਾਨ ਭੁੱਲਣਹਾਰ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਗਲਤੀ ਨਹੀਂ ਕਰਦਾ, ਇਨਸਾਨ ਗਲਤੀਆਂ ਦਾ ਪੁਤਲਾ ਹੈ।
ਇਹ ਬਦਾਵਾ ਸਾਂਭ ਕੇ ਰੱਖਿਆ ਤੇ ਅੱਜ ਤੂੰ ਹੁਣ ਆਖ ਦਾਂਗਾ ਬਦਾਵਾ ਫਾੜ ਦੇਵੋ, ਆ ਲੈ ਭਾਈ ਤੇਰੇ ਸਾਹਮਣੇ ਬਦਾਵਾ ਫਾੜ ਦਿੱਤਾ, ਜਾਂ ਤੈਨੂੰ ਮੁਕਤ ਕਰ ਦਿੱਤਾ। ਤੇ ਸਤਿਗੁਰਾਂ ਨੇ ਦੇਖੋ ਕਦੇ ਸਿੰਘਾਂ ਨੂੰ ਭੁਲਾਇਆ ਨਹੀਂ ਹੈ। ਅਸੀਂ ਗੁਰੂ ਪਿਆਰਿਓ ਬੇਮੁਖ ਹੋ ਜਾਂਦੇ ਹਾਂ, ਗੁਰੂ ਤੋਂ ਕਦੇ ਮੁਨਕਰ ਹੋ ਜਾਂਦੇ ਹਾਂ, ਪਰ ਗੁਰੂ ਸਾਡੇ ਤੋਂ ਦੂਰ ਨਹੀਂ ਜਾਂਦਾ। ਸਤਿਗੁਰ ਸੰਗ ਸਦਾ ਹੈ, ਨਾਲੇ ਸਤਿਗੁਰੂ ਤਾਂ ਸਦਾ ਹੀ ਅੰਗ ਸੰਗ ਰਹਿੰਦੇ ਹੈ। ਇਸ ਕਰਕੇ ਭਾਈ ਸਤਿਗੁਰਾਂ ਨੇ ਕਿਰਪਾ ਕੀਤੀ, ਭਾਈ ਦਾਨ ਸਿੰਘ ਨੂੰ ਸਿੱਖੀ ਦਾਨ ਬਖਸ਼ਿਸ਼ ਕਰਨਾ ਕੀਤਾ ਤੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਤਾਰਨਾ ਕੀਤਾ, ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਹੁਣ ਸਤਿਗੁਰੂ ਜੀ ਅੱਗੇ ਚਾਲਾਂ ਪਾਉਂਦੇ ਆ, ਉਹ ਪਾਵਨ ਇਤਿਹਾਸ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਓ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆ ਬਾਧਾਈਆ। ਰਾਗ ਰਤਨ ਪਰਵਾਰ ਪ੍ਰਿਆ।